ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਹਾਂ ਜਗਜੀਤ ਸਿੰਘ ਕੁਤਬਾ ਤੇ ਤੁਸੀਂ ਦੇਖ ਰਹੇ ਹੋ ਜੇਐਨਕੇ ਪੰਜਾਬ ਟੀਵੀ। ਦੋਸਤੋ, ਅੱਜ ਆਪਾਂ ਪਿੰਡ ਦੇ ਵਿੱਚ ਪਹੁੰਚੇ ਸੀ, ਇੱਥੇ ਆਪਣੇ ਹਲਕਾ ਮਹਿਲ ਕਲਾਂ ਦੇ ਪਿੰਡਾਂ ਦੇ ਵਿੱਚ ਜਿਹੜਾ ਜਾ ਰਹੇ ਸੀ ਸਰਵੇ ਕਰਨ ਵੋਟਾਂ ਦਾ ਕਿ ਕਿਸ ਤਰ੍ਹਾਂ ਦਾ ਜਿਹੜਾ ਵੋਟਾਂ ਦਾ ਰੁਝਾਨ ਹੈ। ਇਸ ਵਾਰ ਜਿਹੜੀ ਅ, ਜੱਦੋ ਜਹਿਦ ਹੋ ਰਹੀ ਹੈ ਵੋਟਾਂ ਦੀ ਤੇ ਅ, ਆਮ ਲੋਕਾਂ ਦੇ ਵਿੱਚ ਜਾ ਕੇ ਪਤਾ ਕਰਦੇ ਹਾਂ ਕਿ ਜਿਹੜਾ ਆਮ ਲੋਕਾਂ ਦਾ ਕੀ ਰੁਝਾਨ ਹੈ, ਕਿਹੜੀ ਪਾਰਟੀ ਨੂੰ ਜਿਹੜੀ ਵੋਟ ਪਾ ਕੇ ਅ, ਜਿਤਾਉਣਾ ਚਾਹੁੰਦੇ ਨੇ। ਸੋ ਆਓ ਗੱਲਬਾਤ ਕਰਦੇ ਹਾਂ, ਸਾਡੇ ਨਾਲ ਪਿੱਛੇ ਇੱਥੇ ਕੁਝ ਬਜ਼ੁਰਗ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਹੜੀ ਪਾਰਟੀ ਨੂੰ ਜਿਹੜੀ ਉਹ ਸਪੋਰਟ ਕਰਨਗੇ ਜਾਂ ਵੋਟ ਪਾਉਣਗੇ। ਸੋ ਆਓ ਗੱਲਬਾਤ ਕਰਦੇ ਹਾਂ ਉਹਨਾਂ ਬਜ਼ੁਰਗਾਂ ਦੇ ਨਾਲ। ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅ, ਬਾਪੂ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਆਤਮਾ ਸਿੰਘ ਹੈ ਜੀ।
ਅੱਛਾ ਬਾਪੂ ਜੀ, ਆ ਜਿਵੇਂ ਵੋਟਾਂ ਦਾ ਮਾਹੌਲ ਚੱਲ ਰਿਹਾ, ਇਸ ਵਾਰ ਕੀ ਲੱਗਦਾ ਕਿਹੜੀ ਪਾਰਟੀ ਜਿੱਤਣੀ ਚਾਹੀਦੀ ਹੈ ਜਾਂ ਤੁਸੀਂ ਕਿਹੜੀ ਪਾਰਟੀ ਨੂੰ ਸਪੋਰਟ ਕਰੋਗੇ?
ਇਹ ਤਾਂ ਜੀ ਅਸੀਂ ਤਾਂ ਵੋਟ ਆ ਅਸੀਂ ਕਹੇ ਨਾ ਤਾਂ ਕਰੀਏ ਕਾਂਗਰਸ ਦੀ, ਨਾ ਕਰੀਏ ਭਾਜਪਾ ਦੀ, ਨਾ ਕਿਸੇ ਦੀ ਹੋਰ ਕੇ, ਅਸੀਂ ਤਾਂ ਸਿਮਰਨਜੀਤ ਮਾਨ ਨੂੰ ਕਰਨੀ ਹੈ, ਕਿਉਂਕਿ ਉਸ ਟਾਈਮ ਚੁਰਾਸੀ ਵਾਲਾ ਟਾਈਮ ਆ ਗਿਆ।
ਜੀ ਜੀ
ਸਾਡੇ ਤਾਂ ਉਹ ਯਾਦ ਆ ਜਾਂ ਚੁਰਾਸੀ ਵਾਲਾ ਟਾਈਮ ਹੈ ਨਾ, ਉਹ ਜ਼ਿੰਦਗੀ ਭੁੱਲੇ ਚਾਲੀ ਸਾਲ ਹੋ ਗਏ ਪੂਰੇ ਜੇ ਤੇਰੇ ਵੋਟਾਂ ਨਿਬੜਨਾ।
ਜੀ ਜੀ। ਹਾਂਜੀ।
ਅਤੇ ਉਦੋਂ ਭਾਜਪਾ ਤਾਂ ਲਿਖ ਕੇ ਦਿੱਤਾ ਸੀ ਵੀ ਇੰਦਰਾ ਗਾਂਧੀ ਉਹਨੂੰ ਵੀ ਛੇਤੀ ਕਰਨੀ ਤੇਰੇ ਨੂੰ ਘੇਰਦੇ ਹਾਂ।
ਅੱਛਾ ਜੀ।
ਦੂਜੇ ਪਾਸੇ ਅਕਾਲੀ ਦਲ ਲਿਖ ਕੇ ਦੇ ਕੇ ਆਏ ਸੀ ਪੰਜ ਜਾਣੇ, ਦਸ ਕਹਤੇ ਤੁਸੀਂ ਕਰੋ ਟਿੱਕ, ਅਸੀਂ ਆਹ ਦੇ ਚੱਲੇ ਪੰਜ ਜਾਣੇ।
ਜੀ। ਠੀਕ
ਉਹਦੇ ਬਾਅਦ ਭਾ ਕਾਂਗਰਸ ਨੇ ਟਿੱਕ ਕੀਤਾ ਜੀ, ਅਸੀਂ ਇਹਨਾਂ ਨੂੰ ਵੋਟ ਕਿਵੇਂ ਪਾ ਦਿਆਂਗੇ?
ਠੀਕ ਹੈ। ਅ,
ਉਹ ਵੀ ਦੱਸਾਂਗੇ। ਉਹ ਬਾਦਲ ਤੌੜਾ, ਹਰਚੰਦ ਸਿੰਘ ਲੌਂਗੋਵਾਲ ਕਹਿੰਦੇ ਮਾਰਤਾ, ਉਹ ਮਾਰਿਆ ਇਸੇ ਕਰਕੇ ਸੀਗਾ, ਉਹ ਪ੍ਰਧਾਨ ਸੀਗਾ ਅਤੇ ਬਾਕੀ ਸੀਗਾ ਆਪਣੇ ਬਰਨਾਲਾ ਅਤੇ ਰਾਮੂਵਾਲੀਆ, ਪੰਜੇ ਜਾਣੇ ਸੀਗੇ।
ਜੀ। ਜੀ ਜੀ। ਅ, ਕਿਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਹੁਣ ਦੀ ਜਿਹੜੀ ਨੌਜਵਾਨੀ ਆ, ਅ, ਦੇਖਣ ਚ ਆਇਆ ਜਿਹੜੀ ਨੌਜਵਾਨੀ ਭਾਈ ਅੰਮ੍ਰਿਤਪਾਲ ਦੇ ਨਾਲ ਆ ਤੇ ਸਪੋਰਟ ਜਿਹੜੀ ਕਰ ਰਹੀ ਆ ਸਿਮਰਨਜੀਤ ਸਿੰਘ ਮਾਨ ਨੂੰ ਕਰ ਰਹੀ ਆ, ਕੀ ਲੱਗਦਾ ਕਿ ਇਸ ਵਾਰ ਜਿਹੜੀ ਵੱਡੀ ਗਿਣਤੀ ਨਾਲ ਸਿਮਰਨਜੀਤ ਸਿੰਘ ਮਾਨ ਜਿੱਤਣਗੇ?
ਹਾਂ ਜੀ, ਅਸੀਂ ਕਹਿੰਦੇ ਜ਼ਰੂਰ ਜਿੱਤਣਗੇ।
ਜੀ। ਅੱਛਾ ਜੀ, ਠੀਕ ਹੈ।
ਹਾਂ ਜੀ।
ਤੇ ਬਾਕੀ ਜਿਵੇਂ ਆਪਾਂ ਗੱਲ ਕਰ ਲੈਂਦੇ ਹਾਂ ਪਿੰਡ ਦੇ ਲੋਕਾਂ ਦੀ ਜਾਂ ਆਪਣੇ ਪਿੰਡ ਦੀ, ਆਪਣੇ ਪਿੰਡ ਦਾ ਕੀ ਰੁਝਾਨ ਆ ਜਿਹੜਾ ਵੀ ਕਿਹੜੀ ਪਾਰਟੀ ਨੂੰ ਜ਼ਿਆਦਾ ਸਪੋਰਟ ਕਰ ਰਹੇ ਨੇ?
ਇਹ ਸਾਡੇ ਪਿੰਡ 'ਚੋਂ ਤਕਰੀਬਨ ਚਾਰ ਚੁਫੇਰੇ ਜੀ ਨੇ, ਸਾਰਿਆਂ ਨੂੰ ਹਿੱਸੇ ਜਿਹਾ ਜਿਹਾ ਹੈਗਾ, ਸਾਰਿਆਂ ਨੂੰ ਹਿੱਸਾ ਮਿਲੂ ਇੱਥੋਂ।
ਜੀ। ਅੱਛਾ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ, ਸ਼ੁਕਰ।
ਹਾਂਜੀ।